ਲੋਕਾਂ ਦਾ ਰੁਜ਼ਗਾਰ।
ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Punjab JK News. ਸਾਥੀਓ, ਦੱਸ ਦਈਏ ਕਿ ਇਸ ਸਮੇਂ ਅਸੀਂ ਮਹਿਰੇ ਰੋਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਵੀ ਸੁਖਜਿੰਦਰ ਸਿੰਘ ਰੰਧਾਵਾ ਜੀ ਆਪਣੇ ਪ੍ਰਚਾਰ ਲਈ ਲੋਕਾਂ ਦੇ ਵਿੱਚ ਰੂਬਰੂ ਹੋਏ ਹੋਏ ਹਨ। ਲੋਕਾਂ ਦਾ ਗੜ੍ਹ ਵੀ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਲੋਕਾਂ ਜਿਹੜੇ ਹਜੂਮ ਕਿਸ ਤਰ੍ਹਾਂ ਜਿਹੜਾ ਲੋਕਾਂ ਦਾ ਪਿਆਰ ਜਿਹੜਾ ਦੇਖਣ ਨੂੰ ਮਿਲ ਰਿਹਾ। ਇਸ ਸਮੇਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਲਗਾਤਾਰ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਜੀ ਹਨ, ਆਪਣੇ ਪ੍ਰਚਾਰ ਲਈ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਹਨ ਤੇ ਲੋਕਾਂ ਦਾ ਵੀ ਪਿਆਰ ਜਿਹੜਾ ਕਾਫੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਹਦੇ ਪ੍ਰਤੀ ਲੋਕਾਂ ਦੇ ਉਹਨਾਂ ਨੇ ਪਾਰਟੀਆਂ ਦੇ ਉੱਪਰ ਕਾਫੀ ਜਿਹੜੇ ਤੰਜ ਕੱਸੇ ਹਨ ਤੇ ਅਗਨੀਵੀਰ ਨੂੰ ਲੈ ਕੇ ਜਿਹੜਾ ਉਹਨਾਂ ਦੀ ਕਾਫੀ ਜਿਹੜੀ ਚਰਚਾ ਰਹੀ ਹੈ ਕਿ ਅਗਨੀਵੀਰ ਜਿਹੜੀ 4 ਸਾਲ ਦੀ ਨੌਕਰੀ ਹੈ, ਉਹਨਾਂ ਬੱਚਿਆਂ ਨੂੰ ਜਿਹੜੀ ਹੈ ਉਹਨਾਂ ਦੀ ਰੈਗੂਲਰ ਜਿਹੜੀ ਨੌਕਰੀ ਕੀਤੀ ਜਾਏਗੀ। ਇਸੇ ਤਰ੍ਹਾਂ ਜਿਹੜੇ ਲਗਾਤਾਰ ਜਿਹੜਾ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਬਾੜਮਾ ਤੋਂ ਲੈ ਕੇ ਜੇ ਗੱਲ ਕਰੀਏ ਤੇ ਛੋਟੇ ਤਲੂਰ ਤੋਂ ਤੇ ਹੁਣ ਅਸੀਂ ਜਿਹੜੀ ਹੈ ਆਪਣੇ ਮਹਿਰੇ ਰੋਡ ਦੇ ਵਿੱਚ ਪਹੁੰਚੇ ਹਾਂ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਰੈਲੀ ਜਿਹੜੀ ਹੈ, ਪ੍ਰਚਾਰ ਦੇ ਵਿੱਚ ਲੋਕਾਂ ਦਾ ਹਜੂਮ ਜਿਹੜਾ ਕਾਫੀ ਤੋਂ ਕਾਫੀ ਜਿਹੜਾ ਦੇਖਣ ਨੂੰ ਮਿਲ ਰਿਹਾ। ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK News.
ਮੈਂ ਅਜੇ ਹੁਣ
ज़्यादा से ज़्यादा वोट दीजिए ताकि आपके यहाँ सड़कें बने और आपको आसानी हो। मुझे मालूम चला कि यहाँ पर
ਜੀ, ਸ਼ੇਰੂ ਜੀ, ਸਤੀਸ਼ ਕੁਮਾਰ ਸਾਡੇ ਬਲਾਕ ਪ੍ਰਧਾਨ, ਚੇਅਰਮੈਨ ਸਾਹਿਬ ਤੇ ਮੇਰੇ ਹੁਣੇ ਪੁੱਤ ਕੇ ਜਾਹਿਦਾ ਜੀ, ਨਸੀਮ ਅਖਤਰ ਜੀ, ਜੋ ਸਾਡੇ ਉੱਥੋਂ ਸਾਬਕਾ ਮੰਤਰੀ ਨੇ ਰਾਜਸਥਾਨ ਤੋਂ, ਚੌਧਰੀ ਸਾਹਿਬ ਨੇ ਹੁਣੇ ਹੀ ਰਾਮਚੰਦਰ ਜੀ ਇਲੈਕਸ਼ਨ ਲੜ ਕੇ ਆਏ ਨੇ ਅਜਮੇਰ ਤੋਂ, ਉਹ ਵੀ ਮੇਰੇ ਨਾਲ ਆਏ ਨੇ, ਮਮਤਾ ਮੇਰੇ ਨਾਲ। ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਘਰ ਘਰ ਨੌਕਰੀ ਦੇਵਾਂਗਾ, 2 ਕਰੋੜ ਸਾਲ ਦੀ ਨੌਕਰੀ ਦੇਵਾਂਗਾ। 10 ਸਾਲਾਂ 'ਚ ਇੱਕ ਨੌਕਰੀ ਨਹੀਂ ਦਿੱਤੀ। 10 ਸਾਲਾਂ 'ਚ 20 ਕਰੋੜ ਨੌਕਰੀ ਨੌਜਵਾਨਾਂ ਨੂੰ ਮਿਲਣੀ ਸੀ, ਜੋ ਇਹ ਮੁੱਕਰ ਗਿਆ। ਉਹਦੇ ਬਾਅਦ ਇਹ ਕਿਹਾ ਕਿ ਅਸੀਂ, ਮੈਂ ਜਦੋਂ ਹੁਣ ਇਹਨਾਂ ਦਾ ਚੋਣ ਮਨੋਰਥ ਪੱਤਰ ਜਦੋਂ ਕਹਿੰਦੇ ਮੋਦੀ ਦੀ ਗਰੰਟੀ, ਜਦੋਂ ਮੈਂ 90 ਕਰੋੜ ਲੋਕਾਂ ਨੂੰ ਰਾਸ਼ਨ ਦੇਵਾਂਗਾ, ਮੈਂ ਚਾਹੁੰਦਾ 90 ਕਰੋੜ ਦੀ ਬਜਾਏ ਉਹਨਾਂ ਨੂੰ ਨੌਕਰੀ ਦੇ ਕੇ ਰਾਸ਼ਨ ਘਟਾਉਣਾ ਚਾਹੀਦਾ ਸੀ, ਗਰੀਬੀ ਰੇਖਾ ਤੋਂ ਬਾਹਰ ਕੱਢਣਾ ਚਾਹੀਦਾ ਸੀ। ਤੇ ਅਸੀਂ ਉਹਨਾਂ ਨੂੰ ਇਹ ਲਾਰੇ ਦੇਵਾਂਗੇ ਕਿ ਤੁਹਾਨੂੰ 5 ਕਿਲੋ ਕਣਕ ਦਾਂਗੇ। 5 ਕਿਲੋ ਕਣਕ ਦਾ ਜ਼ਮਾਨਾ ਨਿਕਲ ਗਿਆ। ਲੋਕ ਕੰਮ ਮੰਗਦੇ ਨੇ, ਬੱਚੇ ਸਾਰੇ ਬਾਹਰ ਦੌੜ ਗਏ ਨੇ। ਬੱਚਿਆਂ ਨੂੰ ਪੰਜਾਬ 'ਚ ਰੱਖਾਂਗੇ। ਸਾਡਾ ਭਵਿੱਖ ਪੰਜਾਬ ਤੋਂ ਬਾਹਰ ਜਾ ਰਿਹਾ ਤੇ ਸਾਡਾ ਭਵਿੱਖ ਖਤਮ ਹੋ ਰਿਹਾ।
ਕਿਹੜੀ ਮਾਂ ਚਾਹੁੰਦੀ ਹੈ ਕਿ ਉਹਦਾ ਪੁੱਤ ਬਾਹਰ ਚਲਾ ਜਾਵੇ? ਹਰ ਮਾਂ ਚਾਹੁੰਦੀ ਹੈ ਕਿ ਮੇਰਾ ਪੁੱਤ ਮੇਰੇ ਕੋਲ ਰਵੇ ਤੇ ਮੈਂ ਸਵੇਰੇ ਉੱਠ ਕੇ ਆਪਣੇ ਪੁੱਤ ਦਾ ਮੂੰਹ ਵੇਖ ਕੇ ਤੇ ਫੇਰ ਕੋਈ ਦੂਜਾ ਕੰਮ ਕਰਾਂ। ਤੇ ਨਿਆਣੇ ਸਾਡੇ ਡਿਪਰੈਸ਼ਨ 'ਚ ਤੁਰੇ ਫਿਰਦੇ ਨੇ ਤੇ ਪ੍ਰਧਾਨ ਮੰਤਰੀ ਜੁਮਲੇਬਾਜ਼ੀ ਕਰ ਰਿਹਾ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਦੋਨੇ ਡਰਾਮੇ ਕਰਦੇ ਨੇ ਤੇ ਦੋਨੋਂ ਹੀ ਰਲੇ। ਕੱਲ੍ਹ ਬੋਲ ਕੇ ਗਿਆ ਪ੍ਰਧਾਨ ਮੰਤਰੀ ਇੱਥੇ ਗੁਰਦਾਸਪੁਰ, ਤੀਜੀ ਵਾਰ ਫੇਰੀ ਆ ਗਈ ਹੈ। ਕੀ ਬੋਲਿਆ ਪੰਜਾਬ 'ਚ? ਇੱਕ ਗੱਲ ਨਹੀਂ ਕੀਤੀ। ਇਹੋ ਹੀ ਬੋਲ ਜਾਂਦਾ ਕਿ ਮੈਂ ਅਗਨੀਵੀਰ ਖਤਮ ਕਰਾਂਗਾ ਤੇ ਜਿਹੜੇ ਅਗਨੀਵੀਰ 'ਚ ਭਰਤੀ ਕੀਤੇ ਉਹਨਾਂ ਭਰਤੀਆਂ ਨੂੰ ਫੌਜ 'ਚ ਭਰਤੀ ਕਰੂੰਗਾ। ਮੈਂ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ ਜੀ, ਕਾਂਗਰਸ ਦੀ ਸਰਕਾਰ ਆਏਗੀ, ਸਭ ਤੋਂ ਪਹਿਲੋਂ ਜਿਹੜੇ ਅਗਨੀਵੀਰ ਨੇ ਇਹਨਾਂ ਨੂੰ ਫੌਜ ਦੇ ਵਿੱਚ ਭਰਤੀ ਕੀਤਾ ਜਾਏਗਾ ਤਾਂ ਕਿ ਦੇਸ਼ ਦੀ ਰਾਖੀ ਕਰਨ। ਫਿਰ ਇਹ ਕਹਿੰਦੇ ਨੇ ਕਿ ਅਸੀਂ ਦੇਸ਼ ਮਜ਼ਬੂਤ ਕਰਨਾ। ਉਹ ਪਾਕਿਸਤਾਨ ਤੇ ਤੁਸੀਂ ਬਾਰਡਰ ਤੇ ਮਜ਼ਬੂਤ ਨਹੀਂ ਕਰ ਸਕੇ, ਤੁਸੀਂ ਦੇਸ਼ ਕੀ ਮਜ਼ਬੂਤ ਕਰੋਗੇ? ਪਾਕਿਸਤਾਨ ਅੱਖਾਂ ਵਿਖਾਉਣ ਲੱਗ ਪਿਆ, ਭੁੱਖਾ ਨੰਗਾ ਦੇਸ਼। ਭੂਟਾਨ ਸਾਡੇ ਤੋਂ ਕਿਤੇ ਛੋਟਾ ਦੇਸ਼, ਸਾਡੇ ਤੇ ਪਲਣ ਵਾਲਾ, ਅੱਜ ਕਰੰਸੀ ਦੇ ਵਿੱਚ ਉਹ ਭੂਟਾਨ ਸਾਡੇ ਤੋਂ ਉੱਤੇ ਜੇ ਤੇ ਉਹ ਉਹਨਾਂ ਦੀ ਕਰੰਸੀ ਤੋਂ ਹਿੰਦੁਸਤਾਨ ਥੱਲੇ। ਕਿੱਥੇ ਕਿ ਅੱਜ ਪੈਟਰੋਲ ਦਾ ਰੇਟ, ਗੈਸ ਦਾ ਸਿਲੰਡਰ 1100 ਰੁਪਏ ਦਾ, ਰਾਜਸਥਾਨ ਦੇ ਵਿੱਚ ਅਸੀਂ ਖੜੇ ਨੇ, 500 ਰੁਪਏ ਦਾ ਸਿਲੰਡਰ ਦਿੰਦੇ ਰਹੇ ਹਾਂ, 500 ਰੁਪਇਆ ਸਬਸਿਡੀ ਦਿੰਦੇ ਰਹੇ ਹਾਂ ਰਾਜਸਥਾਨ ਦੇ ਵਿੱਚ। ਤੇ ਕੀ ਗੱਲ ਏ, ਇਹ ਚੁਟਕਲੇਬਾਜ਼ਾਂ ਦੀ ਸਰਕਾਰ ਨਹੀਂ ਦੇ ਸਕਦੀ? ਇੱਕ ਤੁਹਾਡਾ ਇੱਥੋਂ ਦਾ ਕਟਾਰੂਚੱਕ ਬਣਿਆ, ਉਹ ਆਪਣੇ ਪਿੰਡ ਦੀ ਜਿਹੜਾ ਸੜਕ ਨਹੀਂ ਬਣਾ ਸਕਿਆ, ਤੁਹਾਡਾ ਕੀ ਬਣਾਏਗਾ?
ਸੁਖਜਿੰਦਰ ਰੰਧਾਵਾ ਜਿੰਦਾਬਾਦ! ਸੁਖਜਿੰਦਰ ਰੰਧਾਵਾ ਜਿੰਦਾਬਾਦ!
ਜਾਓ ਇਹ ਆਪਣੇ ਇਲਾਕੇ 'ਚ ਸਾਡੇ।